ਅ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਅ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਇੰਡੀਆ ਤੇ ਅ, ਪਾਕਿਸਤਾਨ ਦੇ ਵਿੱਚ ਜਿਹੜੀ ਜ- ਜੰਗ ਲੱਗੀ ਹੋਈ ਆ, ਵਾਰ ਲੱਗੀ ਹੋਈ ਆ, it shouldn't be happening because we all believe in peace, ਕਿਉਂਕਿ ਜਿਹੜਾ ਮਰਜ਼ੀ ਮੁਲਕ ਹੋਵੇ, ਉਹ ਤੋਂ ਸਭ ਤੋਂ ਵੱਡਾ ਉਹਦਾ ਧਰਮ ਜਿਹੜਾ ਉਹ ਇਨਸਾਨੀਅਤ ਆ। ਸੋ ਇਸੀ ਗੱਲ ਦੇ ਉੱਤੇ ਅ, ਜਿੰਮੀ ਅਹਿਮਦਗੜ੍ਹੀਏ ਨੇ ਬੜੀਆਂ ਖੂਬਸੂਰਤ ਲਾਈਨਾਂ ਲਿਖੀਆਂ ਜੀ, ਮੈਂ ਸੁਣਾਉਣਾ ਤੁਹਾਨੂੰ। ਧਰਮਾਂ ਉੱਤੇ ਸਦਾ ਸਿਆਸਤ ਕਰਦੇ ਨੇ ਗਦਾਰ, ਜੰਗ ਨਾ ਲੱਗੇ ਕਦੇ ਦੋਸਤੋ ਹਿੰਦ ਪਾਕ ਵਿਚਕਾਰ। ਯਾਰ ਕਿਸੇ ਦਾ ਕੁਝ ਨਹੀਂ ਜਾਣਾ, ਆਪਾਂ ਘਾਟੇ ਜਰਨੇ ਨੇ, ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ। ਹਿੰਦੂ ਚੰਗੇ, ਮੁਸਲਮ ਚੰਗੇ, ਚੰਗੇ ਸਿੱਖ ਈਸਾਈ, ਡੁੱਬ ਜਾਵਣ ਜੋ ਸਾਨੂੰ ਜਾਂਦੇ ਆਪਸ ਵਿੱਚ ਲੜਾਈ। ਧਰਤੀ ਤੇ ਅਸਮਾਨ ਵੀ ਰੋਣੇ, ਗੋਲੇ ਬੰਬ ਜਦ ਵਰਨੇ ਨੇ, ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ।